ਮੰਮੀ ਜ਼ਿਆਦਾ ਆਪਣੇ ਕੰਮ ਲੱਗੀ ਆ ਤੇ ਚੋਰੀ ਚੋਰੀ ਖਿਸਕਦਾ ਵਾਂ। ਉਹ ਗੁਲਾਬ ਦਾ ਬੂਟਾ ਕਿੱਡਾ ਸੋਹਣਾ ਵਾ। ਗੁਲਾਬ ਖੜਦਾ ਅੱਜ, ਨਾਲੇ ਪੁੱਛ ਆਊਂਗਾ। ਹੈ ਤੇ ਗੁਆਂਢੀਆਂ ਦੇ, ਚੋਰੀ ਤੋੜਨਾ ਪੈਣਾ ਵਾ। ਆਹ ਕਿੰਨੇ ਸੋਹਣੇ ਫੁੱਲ ਲੈ ਵੀ। ਆਹ ਤੋੜਾਂ ਕਿਹੜਾ ਨਾ ਜੋ?
ਤੋੜ ਲਾ, ਤੋੜ ਲਾ, ਬੂਟਾ ਪੁੱਟ ਕੇ ਲੈ ਜਾ ਤੇ। ਰੋਜ਼ ਤਾਂ ਤੋੜ ਲੈਣਾ।
ਉਹ ਭਰਾਵਾ, ਨੇਰੀ ਨਾਲ ਕਿਰ ਕੁਰ ਜਾਂਦੇ, ਮੈਂ ਤੇ ਅੱਜ ਹੀ ਤੋੜਨ ਲੱਗਾ ਵਾਂ।
ਹਨੇਰੀ ਤੇ ਅਜੇ ਵਗੀ ਨਹੀਂ ਆ, ਰੋਜ਼ ਤਿੰਨ ਚਾਰ ਫੁੱਲ ਟੁੱਟੇ ਹੁੰਦੇ ਆ।
ਮੰਮੀ ਕਹਿਣ ਡਈ ਮਸਾਲੇ 'ਚ ਪਾਉਣੇ ਆ, ਤੋੜ ਕੇ ਲਿਆ ਉਹਨਾਂ ਦੇ ਫੁੱਲ।
ਮੈਨੂੰ ਪਤਾ ਜਿਹੜੇ ਮਸਾਲੇ 'ਚ ਪਾਉਣੇ ਆ, ਬਹਾਨੇ ਨਾ ਮਾਰ ਮੇਰੇ ਕੋਲ।
ਕੀ ਹੋ ਗਿਆ ਵਾ?
ਮੈਨੂੰ ਪਤਾ ਜਿਹਨੂੰ ਦੇਣੇ ਆ।
ਕਿਹਨੂੰ ਦੇਣੇ?
ਜੇ ਪੁੱਤ ਉਹਨਾਂ ਨੂੰ ਪਤਾ ਲੱਗ ਗਿਆ ਨਾ, ਤੇਰਾ ਇਲਾਜ ਵੇਖੀਂ ਕਿੱਦਾਂ ਕਰਦੇ।
ਤੂੰ ਉਹਨੂੰ ਭਰਾਵਾ ਡਰਾਈ ਜਾਂਦਾ, ਨਾਲੇ ਮੈਂ ਥੋੜਾ ਡਰਾ ਹੈਗਾ ਵਾਂ ਮੈਂ।
ਇਹ ਸ਼ਹਿਰਾਂ ਵਾਲੇ ਕੰਮ ਨਹੀਂ ਵੀ ਸ਼ਹਿਰੋਂ ਫੜ ਕੇ ਆਇਆ ਤੇ ਪਿੰਡ 'ਚ ਆਸ਼ਕੀ ਚੱਲਣੀ ਆ। ਕੁੱਟਦੇ ਬਹੁਤ ਪਿੰਡ 'ਚ।
ਜੇ ਮੈਂ ਆਸ਼ਕੀ ਕਰਨੀ, ਮੈਂ ਸ਼ਹਿਰ ਨਾ ਕਰਦਾ?
ਤੂੰ ਆਪ ਹੀ ਦੱਸਿਆ ਉਦਣ, ਮੈਨੂੰ ਸੋਹਣੀ ਬਹੁਤ ਲੱਗਦੀ ਹੈ।
ਉਹ ਸੋਹਣੀ ਉਦਾਂ, ਮੈਂ ਕਿਹਾ ਕੁੜੀਆਂ ਸ਼ਹਿਰ ਦੀ ਫੈਸ਼ਨ ਬੜੇ ਕਰਦੀਆਂ, ਉਹ ਸਿੰਪਲ ਜਿਹੀ ਰਹਿੰਦੀ, ਸੋਹਣੀ ਲੱਗਦੀ ਆ।
ਤਾਂ ਉਹ ਸੂਟ ਦੇਣ ਡਿਆ ਨਾ ਗਿਫਟ ਉਹਨੂੰ।
ਲੈ ਮੰਮੀ ਨੇ ਢਿੱਡ 'ਚ ਗੱਲ ਕੋਈ ਨਹੀਂ ਪਾਈ ਦੀ।
ਮੇਰੀ ਮੰਮੀ ਨੇ ਦੱਸਿਆ ਮੈਨੂੰ ਤੇ।
ਮੰਮੀ ਨੇ ਦੱਸਿਆ ਤਾਂ ਹੈਗਾ ਤੇ ਉਹ <coughs> ਐਕਸੀਡੈਂਟ ਹੋਇਆ ਸੀ, ਵਿੱਚ ਵਿੱਚ ਸਕੂਟੀ ਮਾਰਤੀ ਨੇ, ਉਹਦਾ ਸੂਟ ਪਾੜ ਗਿਆ। ਤੇ ਮੈਂ ਕੱਲ ਨੂੰ ਲਾਮਾ ਲੂਮਾ ਦਊਗੀ ਤੇ ਮੈਂ ਸੂਟ ਦੇ ਦਿੰਦਾ ਉਹਨੂੰ। ਗੱਲ ਹੋਰ ਕੋਈ ਨਹੀਂ ਆ।
ਹਾਏ, ਕਿਤੇ ਲੜ ਹੀ ਨਾ ਜਾਏ। ਡਿਊਟੀ ਤੇ ਵੀ ਜਾਣਾ ਤੇ ਇਹ ਨਾ ਹੋਏ ਮੂੰਹ ਸੁੱਜ ਜੇ ਮੇਰਾ। ਐ ਕਹਿੰਦੀ ਮੰਨੇ ਨੂੰ ਕਹਿੰਦੀ ਵੀ ਲਾ, ਪਤਾ ਨਹੀਂ ਕਿੱਧਰ ਪਰਨਾ ਬੰਨ੍ਹ ਕੇ ਨਿਕਲ ਗਿਆ ਟਾਈਮ ਨਹੀਂ। ਇਹਨੂੰ ਰੱਖਾਂ ਨੂੰ ਵੇਖ ਕੇ ਆਵਾਂ ਪਹਿਲਾਂ।
ਮੰਮੀ ਰਾਤੀ ਮੈਨੂੰ ਦੱਸਣ ਡਈ, ਸੋਨੂ ਦੀ ਭੈਣ ਆਈ ਤੁਹਾਡੇ ਘਰ ਦਵਾਈ ਲੈਣ ਤੇ ਤੂੰ ਸੂਟ ਦੇਣ ਡਿਆ ਸੀ।
ਉਹ ਭਰਾਵਾ, ਮੈਂ ਤਾਂ ਸੂਟ ਦੇਣ ਡਿਆ ਕਿ ਮੈਂ ਕਿਹਾ ਕੱਲ ਨੂੰ ਲਾਮਾ ਲੂਮਾ ਦਊਗੀ ਕਿਤੇ, ਐਂ ਗੱਲ ਕਰੂਗੀ ਤੇ ਮੈਂ ਸੂਟ ਦੇ ਦਿੰਦਾ ਉਹਨੂੰ।
ਦਵਾਈ ਲੈਣ ਤੇ ਤੁਹਾਡੇ ਘਰ ਸਾਰਾ ਪਿੰਡ ਆਉਂਦਾ, ਤੂੰ ਸਾਰਿਆਂ ਨੂੰ ਸੂਟ ਦਿਆ ਕਰੂਗਾ।
ਤੇ ਭਰਾਵਾ, ਸਾਰਾ ਮੇਰੇ ਵਿੱਚ ਛੜਾ ਮਾਰਦਾ ਸਕੂਟਰੀ, ਉਹਨੇ ਸਕੂਟਰੀ ਮਾਰੀ ਹੈ ਤਾਂ ਸੂਟ ਪਾਟਾ ਉਹਦਾ।
ਮੈਂ ਵੀ ਆਪਣੀ ਮੰਮੀ ਨੂੰ ਕਹਿੰਦਾ ਕਿਸੇ ਚੀਜ਼ ਦੇ ਵਿੱਚ ਸਕੂਟਰੀ ਮਾਰਦੇ, ਸੂਟ ਤੇ ਨਵਾਂ ਲਈਏ।
ਯਾ ਭਰਾ, ਤੈਨੂੰ ਮਖੌਲ ਸੋਚਦੇ ਨਾਲ ਡਰਾਈ ਜਾਂਦਾ ਵਾਂ।
ਉਹਦਾ ਭਰਾ ਦਾ ਸੁਭਾਅ ਬਹੁਤ ਕੱਬਾ ਈ ਉਹ।
ਕੱਬਾ ਤੇ ਕੋਈ ਗੱਲ ਨਹੀਂ, ਮੈਂ ਕਿਹੜਾ ਕਿੰਨਾ ਕੀ ਆਖਣ ਡਿਆ ਉਹਨੂੰ।
ਨਾ ਮਨਜੋਤ, ਤੈਨੂੰ ਮੈਂ ਕਿਹਾ ਘਰੇ ਰਹੀਂ, ਤੂੰ ਫੇਰ ਨਿਕਲ ਕੇ ਬਾਹਰ ਆ ਗਿਆ ਇੱਧਰ।
ਮੰਮੀ, ਮੈਂ ਘਰੇ ਕੀ ਕਰਾਂ, ਘਰੇ ਨਹੀਂ ਜੀ ਲੱਗਦਾ।
ਮੈਂ ਤਾਂ ਸਾਹਿਬ ਇਹਨੂੰ ਹੋਸਟਲ 'ਚ ਰੱਖ ਕੇ ਨਾ ਬੜੀ ਗਲਤੀ ਕੀਤੀ। ਇਹਨੂੰ ਤਾਂ ਦੀਨ ਦੁਨੀਆ ਦਾ ਪਤਾ ਹੀ ਨਹੀਂ ਮੁੰਡੇ ਨੂੰ।
ਨਹੀਂ, ਜਿੰਨਾ ਇਹਨੂੰ ਪਤਾ, ਓਨਾ ਕਿਸੇ ਨੂੰ ਨਹੀਂ ਪਤਾ।
ਕਿੱਥੇ ਪਤਾ? ਕੱਲ ਉਹ ਡੇਰੇ ਤੋਂ ਕੁੜੀ ਜਿਹੜੀ ਮਨਪ੍ਰੀਤ, ਉਹਦੀ ਲੱਤਾਂ ਤੋੜ ਦੇਣ ਲੱਗਾ ਸੀ ਸਕੂਟਰੀ ਮਾਰ ਕੇ।
ਮੰਮੀ, ਸਕੂਟੀ ਉਹਨੇ
ਤੇ ਫੇਰ ਇਹਦੀ ਸੁਣ ਲੈ ਗੱਲ, ਆਂਦਾ ਮੰਮੀ ਪੈਸੇ ਵੀ ਨਾ ਲਈਂ।
ਚਲੋ ਸੇਵਾ ਕਰੋ ਤੇ ਸਾਡੇ ਕੋਲ ਕਾਹਤੋਂ ਲੈਂਦੇ ਜੇ?
ਲੈ ਵੀ ਸੇਵਾ ਤਾਂ ਕਰਨ ਡੇ ਜਿੰਨੇ ਜੋਗੇ ਹੈਗੇ ਆ। ਇਹਦੀ ਗੱਲ ਸੁਣ ਲੈ ਤੇ ਮੈਂ ਇਹਨੂੰ ਅੱਜ ਕਿ ਮੈਂ ਕਿਹਾ ਵਿਸਾਖੀ ਆਈ, ਸਫਾਈ ਸਫੂਈ ਕਰਨੀ ਹੈ ਤੇ ਨਾਲੇ ਮੈਂ ਜਾਲੇ ਲਾਉਣ ਡਈ ਤੇ ਨਾਲੇ ਮੈਂ ਕਿਹਾ ਜੇ ਉਹ ਖੱਖੜ ਲੱਗੀ ਤੇ ਮੈਂ ਕਿਹਾ ਮੇਰਾ ਮੂੰਹ ਨਾ ਸੁੱਜੇ ਤੇ ਚੱਲ ਆ ਖੱਖੜ ਲਾਹ ਮੇਰੇ ਲਾਗੋਂ।
ਬੱਲੇ ਮੰਮੀ, ਤੇਰਾ ਮੂੰਹ ਸੁੱਜੇ ਤੇ ਮੇਰਾ ਨੀ ਸੁੱਜਣਾ?
ਨਾ ਤੇਰਾ ਬਰਗਰ ਖਾਂਦਿਆਂ ਨਹੀਂ ਸੁੱਜਦਾ, ਜਦੋਂ ਅੱਡੇ ਤੋਂ ਬਰਗਰ ਖਾਨਾ।
ਤੂੰ ਲੜਦੇ ਮੂੰਹ ਸੁੱਜਣਾ ਸੀ, ਮੈਂ ਫੇਸ ਲੌਕ ਵੀ ਉਹ ਲਾਇਆ ਵਾ।
ਤਾਂ ਫੇਸ ਲੌਕ ਕਰ ਲਈ ਲਾਇਆ, ਤੇਰਾ ਫੋਨ ਦਾ ਕਿੰਨੇ ਵੇਖਣਾ? ਮੈਂ ਤਾਂ ਕਦੀ ਤੇਰਾ ਫੋਨ ਚੈੱਕ ਕੀਤਾ ਹੀ ਨਹੀਂ ਕਦੀ।
ਨਿਆਣੇ ਨੇ ਪਿਆ, ਉਹ ਫੋਲ ਲੈਂਦਾ ਫੋਨ।
ਕੋਈ ਨਹੀਂ ਫੋਲਦਾ ਤੂੰ।
ਤੇ ਮੇਰੀਆਂ ਵਿੱਚ ਫਾਈਲਾਂ ਫੂਲਾਂ ਬੜੀਆਂ ਵਿੱਚ।
ਨਹੀਂ, ਤੂੰ ਮਾਂ ਤੋਂ ਵੀ ਲੌਕ ਲਾਏ।
ਉਹ ਮੰਮੀ, ਇਹ ਚ ਫਾਈਲਾਂ ਬੜੀਆਂ ਵਾ ਜਮਾ।
ਚੱਲ ਚੱਲ ਆ ਤੂੰ।
ਚੱਲ ਆਂਟੀ, ਗੁਲਾਬ ਤੇ ਲੈ ਜਾਓ ਤੇ ਗੁਲਾਬ ਲੈਣ ਆਏ, ਕਹਿੰਦਾ ਮਸਾਲਾ ਪਾਉਣੇ ਆ।
ਮੈਂ ਕਦੋਂ ਕਿਹਾ ਇਹਨੂੰ ਮਸਾਲੇ ਚ ਪਾਉਣੇ?
ਮੰਮੀ ਅੱਖ ਨੇ ਡੇ, ਤੁਹਾਨੂੰ ਚੇਤਾ ਭੁੱਲ ਜਾਂਦਾ ਹੁਣ।
ਤੇ ਘਰ ਦੇ ਲੰਮੇ ਪਿਆ ਸੀ, ਕਹਿੰਦਾ ਮੈਨੂੰ ਖੰਘ ਆਉਂਦੀ, ਬੁਖਾਰ ਜਿਹਾ ਲੱਗਣ ਡਿਆ, ਘਰੋਂ ਤੋਂ ਉੱਠਣ ਨਹੀਂ ਡਿਆ। ਬਹਾਨੇ ਨਾਲ ਫੇਰ ਬਾਹਰ ਨਿਕਲ ਆਇਆ ਤੂੰ।
ਮੰਮੀ, ਪਹਿਲਾਂ ਤੁਸੀਂ ਦਵਾਈ ਖਾਓ ਯਾਦਦਾਸ਼ਤ ਆਪਣੀ ਦੀ।
ਨਹੀਂ, ਮੇਰੀ ਪੂਰੀ ਯਾਦਾਸ਼ਤ ਤੇਜ਼ ਵਾ। ਘਰ ਨਹੀਂ ਖੰਘਣ ਡਿਆ ਤੂੰ?
ਖੰਘਣ ਤੇ ਡਿਆ ਸੀ, ਚਲੋ ਮੈਂ ਆਉਣਾ ਵਾ।
ਚੱਲ ਚੱਲ ਆ, ਖੱਖਣਾ ਲਾ।
ਦਿਹਾੜੀ ਤੇ ਬਾਹਰ ਜਾਲੇ ਮੈਂ।
ਨਾ ਹੈ ਦਿਹਾੜੀ ਤੇ ਖੱਖਣਾ ਲਾਉਣ ਲਈ ਬੰਦਾ ਸੱਦਣਾ ਆ। ਹੁਣ ਕਿਹੜੇ ਯਾਰ ਦਾ ਤੇਰੇ ਦਾ ਫੋਨ ਆ ਗਿਆ ਵਾ? ਇੱਕ ਤਾਂ ਇਹਦੇ ਦੋਸਤ ਹੀ ਨਹੀਂ ਛੱਡਦੇ ਇਹਨੂੰ।
ਮੈਂ ਕਰਤਾ ਵਾ।
ਕਰਦਾ ਤੂੰ।
ਉਹ ਯਾਰ ਹੈਗਾ ਬੰਦਾ ਕੋਈ ਦਿਹਾੜੀ ਤੇ।
ਉਹ ਝੂਠ ਦੀ ਪੰਡੇ, ਕਿਹੜਾ ਮਸਾਲਾ ਸੀ?
ਮੰਮੀ ਨੂੰ ਚੇਤਾ ਭੁੱਲ ਜਾਂਦਾ ਭਰਾਵਾ ਕਹਿਣ।
ਲੈ ਤੇਰੇ ਨਾਲ ਗੱਲਾਂ ਕਰ ਲਾ ਕਰਦੀ ਕਰਦੀ ਉਹ ਸਬਜ਼ੀ ਵਾਲਾ ਵੀ ਚਲ ਗਿਆ। ਆ ਜਾ ਆ ਜਾ ਹੁਣ ਘਰ, ਭੁੰਡੀਆਂ ਦੇ ਖੱਖੜਾ ਲਾ ਲਈਏ ਹੁਣ। ਮੈਂ ਡਿਊਟੀ ਤੇ ਵੀ ਜਾਣਾ, ਲੇਟ ਹੋਣ ਡਈ ਅੱਗੇ।
ਇੱਕ ਭੁੰਡ ਦੇ ਹੋਮਾਂ ਨੇ ਵੀ ਗਾਂਧੀ ਪਾਇਆ ਵਾ, ਜਿੱਥੇ ਮਰਜ਼ੀ ਘਰ ਬਣਾ ਲੈਂਦੇ ਆ।
ਘਰ ਬਣਾਉਣੇ ਹੀ ਆ।
ਆ ਗਿਆ ਮੰਮੀ।
ਮਨਪ੍ਰੀਤ, ਕੀ ਹੋਇਆ ਵਾ? ਪੀੜ ਤੇ ਨਹੀਂ ਜ਼ਿਆਦਾ ਹੋਣ ਡਈ?
ਨਹੀਂ, ਪੀੜ ਨਹੀਂ ਹੁੰਦੀ ਜ਼ਿਆਦਾ।
ਹਾਂ।
ਇਹ ਮੇਰੀ ਛੁੱਟੀ ਹੋ ਗਈ ਆ, ਮੈਂ ਕਾਲਜ ਜਾਣਾ ਸੀਗਾ।
ਛੁੱਟੀ ਹੋ ਗਈ। ਫੇਰ ਕੀ ਛੁੱਟੀ ਹੋ ਗਈ ਆ? ਪੜਨ ਤਾਂ ਤੂੰ ਡਈ ਆ। ਮੈਂ ਤਾਂ ਆਖਾਂ ਜ਼ਿਆਦੀ ਪੀੜ ਹੋਣ ਡਈ ਆ।
ਉਹ ਤੇ ਲੈਕਚਰ ਲੱਗਦੇ ਆ, ਇੱਥੇ ਘਰ ਥੋੜਾ ਉਦਾਂ ਦਾ ਪੜਿਆ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਜੋ ਡੇਗੀ ਜੋ ਪਈ ਤੂੰ ਤੇ ਫਿਰ ਹੁਣ ਕੀ ਕਰਨਾ ਵਾ? ਕੋਈ ਨਹੀਂ, ਤੂੰ ਪੜ। ਜੇ ਪੀੜ ਹੁੰਦੀ ਆ ਤੇ ਦਵਾਈ ਦੂਈ ਨੀ ਦਿੱਤੀ, ਗੋਲੀ ਗਾਲੀ ਉਹਨਾਂ?
ਖਾ ਲਈ ਆ ਉਹ ਤੇ, ਮੈਂ ਰਾਤੀ ਵੀ ਖਾਧੀ ਸੀ, ਹੁਣ ਸਵੇਰੇ ਵੀ ਖਾ ਲਈ ਆ।
ਹਾਂ, ਤੇ ਸਕੂਲੇ ਜਾਣ ਤੋਂ, ਕਾਲਜ ਜਾਣ ਤੋਂ ਰੋਣ ਡਈ ਆ।
ਤੇ ਹੋਰ ਕੀ, ਕਿੰਨਾ ਬੰਦਾ ਪਿੱਛੇ ਪੈ ਜਾਂਦਾ ਵਾ, ਫਿਰ ਉਹ ਥੋੜਾ ਫਿਰ ਦੂਸਰੀਆਂ ਕੁੜੀਆਂ ਨੇ ਅੱਗੇ ਲੰਘ ਜਾਣਾ ਵਾ ਮੇਰੇ ਤੋਂ।
ਚੱਲ ਕੋਈ ਗੱਲ ਨਹੀਂ ਪੁੱਤ।
ਇਹ ਤੇ ਮੈਂ ਛੁੱਟੀ ਦਾ ਸੋਚਿਆ ਵੀ ਨਹੀਂ ਸੀਗਾ ਵੀ ਇਹ ਵੀ ਕਰਨੀ ਆ ਮੈਂ ਛੁੱਟੀਆਂ।
ਚੱਲ ਕੋਈ ਨਹੀਂ, ਨਾ ਹੋਊਗਾ ਤੇ ਹੁਣ ਚੱਲ ਜੀ ਆ ਭਲਕੇ ਤੇ ਸ਼ਨੀਵਾਰ ਵਾ ਤੇ ਛੁੱਟੀ ਹੋਣੀ ਭਾਵੇਂ ਉਦਾਂ ਹੀ, ਤੇ ਪਰਸੋਂ ਐਤਵਾਰ ਵਾ। ਤੂੰ ਰੈਸਟ ਕਰ ਲਾ, ਤੈਨੂੰ ਰਮਾਨ ਆ ਜੇ।
ਰੈਸਟ ਕਦੀ ਕਰਨੀ, ਮੇਰੇ ਦਿਮਾਗ 'ਚ ਤੇ ਉਹ ਚੱਲਦਾ ਰਹਿਣਾ, ਕੁੜੀਆਂ ਨੇ ਅੱਗੇ ਲੰਘ ਜਾਣਾ ਵਾ ਮੇਰੇ ਤੋਂ।
ਕਿਤੇ ਨਹੀਂ ਕੁੜੀਆਂ ਲੰਘ ਚੱਲੀਆਂ ਤੇਰੇ ਅੱਗੇ। ਉਹਨਾਂ ਨੂੰ ਪੁੱਛ ਲਈ ਤੇ ਬਣਾ ਲਈ ਕੁਛ, ਲਿਖ ਲੁਖ ਲਵੀਂ। ਤੇ ਏਦਾਂ ਨਹੀਂ ਕਰੀਦਾ ਹੁੰਦਾ, ਟੈਨਸ਼ਨ ਲਈ ਜਾਨੀ ਆ। ਡਿੱਗ ਪਈ ਤਾਂ ਤਾਂ ਕੀ ਹੋ ਗਿਆ? ਡਿੱਗ ਡਿੱਗ ਕੇ ਸਕੂਟਰੀਆਂ ਆਉਂਦੀਆਂ ਹੁੰਦੀਆਂ।
ਐਵੇਂ ਸੜੀ ਜਿਹੀ ਸਕੂਟਰੀ ਲੈਤੀ, ਚੰਗੀ ਲੈ ਕੇ ਦਿੱਤੀ ਹੁੰਦੀ ਨਾ ਮੰਮੀ, ਮੈਂ ਡਿੱਗਣਾ ਥੋੜਾ ਸੀਗਾ। ਹਜੇ ਮੈਂ ਇੱਥੇ ਨਹੀਂ ਗਈ ਤੇ ਐਕਸੀਡੈਂਟ ਹੋ ਗਿਆ।
ਉਹ ਤਾਂ ਸਕੂਟਰੀ ਵੀ ਚੰਗੀ ਆ।
ਸੜੀ ਜੀ ਆ। ਤੂੰ ਕਿੱਥੋਂ ਉਹਦਾ ਧੂਆਂ ਪਿਆ ਵੇਖ ਲਿਆ? ਸੜੀ ਆ, ਚੰਗੀ ਭਲੀ ਲਿਆ ਕੇ ਦਿੱਤੀ ਆ, ਤੂੰ ਹੀ ਤੋੜੀ।
ਧੂਏ ਨਾਲ ਤੇ ਜਿਆਦੀ ਮੈਲੀ ਹੋਈ ਆ ਉਹ।
ਹੂੰ, ਚਲੋ ਹੁਣ ਮੈਂ ਚੱਲਾਂ, ਮੈਂ ਬਣਾ ਕੇ ਲਿਆ ਦਿੰਦਾ ਭਰਾ।
ਤੇ ਮੈਂ ਤੇ ਨਹੀਂ ਲੈ ਕੇ ਜਾਣੀ ਮੰਮੀ।
ਮੰਮੀ ਨੂੰ ਨਵੀਂ ਲਿਆ ਦਿੰਦੇ, ਉਹਨੇ ਉਹਦਾ ਕੀ ਕਰਨਾ ਸੀ? ਤੂੰ ਉਹ ਵੀ ਤੋੜਨੀ ਸੀ।
ਇਹ ਤੇ ਤੁਹਾਡਾ ਮੈਂ ਕੀ ਕਰਾਂ, ਤੁਸੀਂ ਤਾਂ ਦੋਵੇਂ ਭੈਣ ਭਰਾ ਲੜਦੇ ਰਹਿੰਦੇ ਹੀ ਜਦੋਂ ਨਹੀਂ ਉਦੋਂ ਤੁਸੀਂ ਲੜਨ ਬਹਿ ਜਾਂਦੇ ਹੀ।
ਮੰਮੀ ਦੱਸ, ਇਹਨੂੰ ਪਹਿਲਾਂ ਪਤਾ ਸੀ ਵੀ ਮੈਂ ਤੋੜਨੀ ਸੀਗੀ।
ਤੇ ਹੋਰ ਕੀ ਆ, ਜਦੋਂ ਪੁਰਾਣੀ ਨਹੀਂ ਤੇਰੇ ਕੋਲ ਸਿੱਖੀ ਗਈ ਤੇ ਨਵੀਂ ਤੇ ਸਗੋਂ ਜ਼ਿਆਦਾ ਭੱਜਦੀ।
ਜਦੋਂ ਬ੍ਰੇਕ ਹੀ ਨਹੀਂ ਲੱਗੀ ਉਹਦੀ।
ਬ੍ਰੇਕ ਨਹੀਂ ਲੱਗੀ। ਬ੍ਰੇਕ ਲਾਉਂਦੀ ਤੇ ਲੱਗਣੀ ਸੀ ਕਿ ਆਪੇ ਲੱਗ ਜਾਣੀ ਸੀ?
ਅਜੇ ਪਤਾ ਵੀ ਨਹੀਂ ਸੀ ਇਹਨੂੰ ਸੋਨੂੰ ਹੈਗਾ, ਅਜੇ ਜਦੋਂ ਸਿੱਖੀ ਗਏ ਉਦੋਂ ਇਸ ਤਰ੍ਹਾਂ ਹੀ ਹੁੰਦਾ ਵਾ ਚੀਜ਼ ਜਾਂ ਨਵੀਂ ਫੜੀਏ ਚੀਜ਼।
ਆਹੋ ਤੇ ਚੱਲ ਉਹ ਤੇ ਗੱਲ ਠੀਕ ਵਾ ਤੇ ਚੰਗਾ ਸਗੋਂ ਪੁਰਾਣੀ ਤੇ ਸਿੱਖਣ ਦੀ ਤੇ ਜੇ ਨਵੀਂ ਹੁੰਦੀ।
ਆ ਪੁਰਾਣੀ ਤੇ ਜੇ ਨਵੀਂ ਵੀ ਤੋੜਨੀ ਸੀ, ਉਹ ਵੀ ਟੁੱਟਣੀ ਸੀਗੀ।
ਆ ਇਹਦਾ ਚੱਲ ਇੰਨਾ ਦੁੱਖ ਤੇ ਨਹੀਂ, ਨਾਲੇ ਇਹਦੀ ਬਾਂਹ ਟੁੱਟ ਗਈ, ਚੱਲ ਉਹਦੀ ਤੇ ਕੋਈ ਗੱਲ ਨਹੀਂ ਹੈ, ਸਕੂਟਰੀ ਦਾ ਜ਼ਿਆਦਾ ਸੀ।
ਐਡੀ ਵੀ ਨਹੀਂ ਟੁੱਟਣੀ ਨਾ। ਹਜੇ ਟੁੱਟੀ ਨਹੀਂ ਆ। ਹਾਂ,
ਯਾ
ਆ ਇਸ ਤਰ੍ਹਾਂ ਵੇਖ ਲਾ ਇਹਨਾਂ ਕਰਦੇ ਰਹਿੰਦੇ।
ਦੋਵੇਂ ਹੀ ਮੰਮੀ, ਦੋਵੇਂ ਹੀ ਇੰਨੀਆਂ ਪੀੜ ਹੁੰਦੀਆਂ, ਕਦੀ ਇੱਧਰਲੀ ਪੀੜ ਹੋਣ ਲੈਂਦੀ, ਕਦੀ ਇੱਧਰਲੀ, ਗੋਡਾ ਵੀ ਮੇਰਾ ਪੀੜ ਹੁੰਦਾ।
ਉਹ ਨਾਲੇ
ਤੇ ਜੋ ਤੂੰ ਡਿੱਗੀ ਆ ਤੇ ਫਿਰ ਪੁੱਤ ਪੀੜ ਤਾਂ ਹੋਣੀ ਆ।
ਪਹਿਲੇ ਦਿਨ ਮੇਰੀ ਇੱਧਰਲੀ ਹੋਵੇ, ਫਿਰ ਅਗਲੇ ਦਿਨ ਇੱਧਰਲੀ। ਹੁਣ ਮੇਰਾ ਗੋਡਾ ਵੀ ਪੀੜ ਹੁੰਦਾ, ਇੱਥੇ ਵੀ ਮੇਰੇ ਪੀੜ ਹੁੰਦੀ ਆ। ਕਿ ਪਤਾ ਉਹ ਇੱਟਾਂ ਕਿੰਨੀਆਂ ਪੱਕੀਆਂ ਸੀ।
ਅਜੇ ਸ਼ੁਕਰ ਕਰ ਸਿਆਲ ਲੰਘ ਗਿਆ ਵਾ, ਨਹੀਂ ਤੇ ਜੇ ਬੜੀਆਂ ਪੀੜਾਂ ਹੋਣੀਆਂ ਸੀ।
ਆ ਵੇ ਮੈਂ ਤਾਂ ਨਹੀਂ ਫੇਰ ਚੰਗਾ ਵਾ ਜਿਹੜੇ ਅੰਗ ਬਚ ਗਏ ਆ ਸੋਨੂੰ ਇਹਦੇ।
ਨਾਲੇ ਮਾਤਾ ਨੂੰ ਸਮਝਾ ਥੋੜਾ ਜਿਹਾ, ਉਹਨਾਂ ਘਰ ਦਵਾਈ ਲੈਣ ਗਈ ਤੇ ਉਹਦੀ ਮਾਤਾ ਨਾਲ ਕਹਿੰਦੀ ਲੜਨਾ ਜਾ ਕੇ ਲਾਮਾ ਦੇਣਾ ਹੀ।
ਦੱਸ ਪੁੱਤ ਉਹਦਾ ਕੀ ਕਸੂਰ ਤੇ ਤੇਰਾ ਤੂੰ ਹੀ ਅਜੇ।
ਮੰਮੀ, ਉਹ ਤੇ ਟੱਬਰ ਹੀ ਸ਼ਦਾਈਆਂ ਦਾ ਵਾ। ਉਹ ਮੁੰਡਾ ਉਹਦਾ ਮੈਨੂੰ ਸੂਟ ਦੇਈ ਜਾਵੇ, ਇਹ ਤੇਰਾ ਪਾਟ ਗਿਆ ਤੇ ਤੂੰ ਲੈ ਜਾ। ਮਾਂ ਉਹਦੀ ਕਹੀ ਜਾਵੇ ਮੈਂ ਵਟਾਉਣ ਜਾਣਾ, ਉਹ ਆਪਣੇ ਕੋਲੋਂ ਬੁਲਾ ਲਾਉਣ ਕਿ ਵੀ ਮੈਂ ਵਟਾਉਣ ਨਹੀਂ ਜਾਣਾ, ਉਹ ਮੈਨੂੰ ਸੂਟ ਫੜਾਈ ਜਾਵੇ।
ਉਹਨੂੰ ਕਹਿਣਾ ਇਹ ਮੰਗਤੇ ਸਾਡੇ ਸੂਟ ਨਹੀਂ ਆ,
ਪਤਾ ਨਹੀਂ ਆ।
ਆਹ ਲੈ ਤੇ ਨਹੀਂ ਆਈ ਕਿਤੇ?
ਮੈਂ ਤੇ ਕਿਹਾ, ਮੈਂ ਮੇਰਾ ਵੀਰ ਲੈ ਕੇ ਦੋ। ਕਿੱਥੋਂ ਲਿਆਂਦਾ ਹੁੰਦਾ ਤੇ ਇੱਥੇ ਹੀ ਹੋਣਾ ਸੀਗਾ। ਮੈਂ ਮੇਰਾ ਵੀਰ ਵੀਰ ਲਿਆ
ਇਹੋ ਜਿਹਾ ਕੰਮ ਨਾ ਕਰੀਂ।
ਇਹੋ ਜਿਹਾ ਨਾ ਅਸੀਂ ਕੰਮ ਕਰਨਾ ਹੈਗਾ।
ਕੇ ਦਊਗਾ।
ਆਹੋ, ਐਡਾ ਸਾਨ ਨਹੀਂ ਚੜਾਉਣ ਦੀ ਲੋੜ।
ਆਹੋ।
ਤੇ ਲੈ ਮੈਂ ਉਹਨੂੰ ਕਿਹਾ, ਮੈਂ ਕਿਹਾ ਵਾਧੂ ਸੂਟ ਸਾਡੇ ਘਰ।
ਵੱਜ ਗਿਆ। ਹਾਂ, ਬਸ ਲਾਮਾ ਦੇ ਆਈ ਆ ਨਾ, ਹੁਣ ਉੱਥੋਂ ਨਹੀਂ ਦਵਾਈ ਲੈਣ ਜਾਣਾ, ਇੱਥੋਂ ਤੈਨੂੰ ਇੱਥੋਂ ਲੈ ਦਿੰਦੇ ਆ।
ਮੈਂ ਏਦਾਂ ਦੇ ਆਈ।
ਜਿੱਦਣ ਮੁੱਕੇਗੀ ਦੱਸ ਦੀ ਮੈਨੂੰ, ਪੱਟੀ ਕਰਾ ਲਿਆਵਾਂਗੇ ਫਿਰ ਇੱਥੇ।
ਨਹੀਂ, ਹੁਣ ਤੇ ਫਰਕ ਵਾਦਾ, ਉਹਨੇ ਤੇ ਭਰ ਲਿਆ ਟੀਕਾ, ਮੇਰੇ ਤੇ ਨਾਲੇ ਹਾਸਾ ਨਿਕਲੀ ਜਾਵੇ, ਨਾਲੇ ਡਰ ਆਈ ਜਾਵੇ। ਮੈਂ ਤੇ ਬੜੀ ਔਖੀ ਉੱਥੋਂ ਭੱਜੀ।
ਟੀਕਾ ਤੇ ਅੱਗੇ ਤੂੰ ਬੜਾ ਹੱਸ ਕੇ ਲਵਾਉਣੀ ਹੁੰਦੀ ਆ ਸ਼ੁਰੂ ਤੋਂ ਹੀ ਤੇ।
ਚੱਲ ਕੋਈ ਗੱਲ ਨਹੀਂ ਹੁਣ ਤੂੰ ਨਾ।
ਆ ਆਪਣਾ ਚੇਤਾ ਹੀ ਆ ਜਦੋਂ ਪੈਲੀਆਂ 'ਚ ਦੌੜ ਜਾਂਦਾ ਹੁੰਦਾ ਸੀ, ਡਾਕਟਰ ਆਉਂਦਾ ਹੁੰਦਾ ਸੀਗਾ ਤੇ।
ਆਹ।
ਹੁਣ ਤੇ ਨਹੀਂ ਨਾ ਦੌੜਦਾ, ਹੁਣ ਤੇ ਮੈਂ ਲਵਾ ਹੀ ਲੈਣਾ ਆਪੇ ਹੀ।
ਆਹੋ ਤੇ ਹੁਣ
ਚੱਲ ਹੁਣ ਤੁਸੀਂ ਲੜੋ ਨਾ ਤੇ ਤੂੰ ਪੜ੍ਹ ਲਾ ਤੇ ਸੋਨੂੰ ਤੂੰ ਬਣਾ ਲਿਆ ਸਕੂਟਰੀ।
ਚੱਲਾਂ ਮੈਂ ਬਣਾਉਣ।
ਐ ਬ੍ਰੇਕਾਂ ਬਰੂਕਾਂ ਦਾ ਆਉਣਾ ਤੇ ਇਹਨੂੰ ਆਪ ਜਾ ਸਿਖਾਲ ਹਜੇ।
ਆਪ ਹੀ ਸਿਖਾ ਲਈ ਸੀ, ਔਰ ਮੈਂ ਕਿੱਦਾਂ ਸਿਖਾਲਾਂ ਉਹਨੂੰ, ਇਹਦੇ ਵਿੱਚ ਮੈਂ ਪੈ ਜਾ।
ਵਿੱਚ ਤਾਂ ਨਾ ਪੈ ਜਾ, ਪਰ ਹਜੇ ਉਹਨੇ ਨਵੀਂ ਨਵੀਂ ਫੜੀ ਆ ਨਾ ਸਕੂਟਰੀ।
ਉਹ ਆਪੇ ਆ ਜਾਣੀ ਹੌਲੀ ਹੌਲੀ, ਇੱਦਾਂ ਹੀ ਆਉਂਦੀ ਹੁੰਦੀ, ਕੋਈ ਨੀ ਹੁੰਦਾ। ਇੱਕ ਅੱਧੀ ਵਾਰੀ
ਆ
ਚੱਲ ਕੋਈ ਨਹੀਂ, ਡਿੱਗ
ਹੋਰ ਡਿੱਗੀ,
ਜਾਣੀ ਆ।
ਡੁੱਗ ਕੇ ਰਮਾਨ ਆਉਂਦਾ ਇਸ ਤਰ੍ਹਾਂ ਆਉਂਦੀ ਹੁੰਦੀ ਆ।
ਇੱਕ ਅੱਧੀ ਵਾਰੀ ਹੋਰ ਡਿੱਗੀ ਤੇ ਬਸ ਜਾਚ ਆ ਜਾਣੀ।
ਆਹੋ ਕਿ ਡਿੱਗ ਡਿੱਗ ਮਾਂ ਵੀ ਓਦਾਂ ਕਹੀ ਜਾਂਦੀ, ਤੁਸੀਂ ਵੀ ਡਿੱਗ ਡਿੱਗ ਕੇ ਆਉਂਦੀਆਂ ਭਲਾ।
ਹੁਣ ਉਹ ਚ ਨਾ ਮਾਰੀ, ਹੁਣ ਨਹਿਰ ਚ ਸੁੱਟਦੀ ਭਾਵੇਂ।
ਮੈਂ ਤੇ ਆਪ ਸੋਚਣ ਦੀ ਰਾਤ ਵੀ ਉਹਨੂੰ ਤੇ ਮੈਂ ਗਾਲਾਂ ਕੱਢਣ ਦੀ ਸੀਗੀ, ਤੇ ਜੇ ਉਹ ਨਾ ਨਾ ਅੱਗੇ ਹੁੰਦਾ ਤੇ ਨਹਿਰ 'ਚ ਜਾਣੀ ਸੀਗੀ, ਹਜੇ ਬਚਾਅ ਕਰ ਗਿਆ ਹੀ ਉਹ ਮੇਰਾ।
ਆ ਬਚਾ ਕਰ ਗਿਆ।
ਫੇਰ ਵੀ ਚੰਗੇ ਵੇਲੇ ਆ ਗਿਆ।
ਤੂੰ ਭਰਾਵਾ ਕਿਸੇ ਦਾ ਬੰਦਾ ਨਾ ਲੈ ਲਈ, ਤੂੰ ਆਪ ਭਾਵੇਂ ਜਿੱਥੇ ਮਰਜ਼ੀ ਡੇਪੀ।
ਕਹਿੰਦੇ ਕਹਿੰਦੇ ਹੁੰਦੇ ਰੱਬ ਬਚਾਉਂਦਾ ਨਾ।
ਆਹੇ ਸੁੱਭ ਸੁੱਭ ਬੋਲ, ਕਿੱਥੇ ਡਿੱਗਣਾ ਵਾ।
ਉਹ ਮਾਤਾ ਇਹਦਾ ਤਾਂ ਇਲਾਜ ਕਰਾ ਲਾਂਗੇ, ਮੁੜ ਕੇ ਕਿੱਥੋਂ ਭਰਨਾ ਦੂਜਿਆਂ ਦਾ।
ਚੱਲ ਕੋਈ ਗੱਲ ਨਹੀਂ, ਨਹੀਂ ਮਾਰਦੀ ਉਹ ਕਿਤੇ।
ਚਲ ਜਾਓ, ਠੀਕ ਕਰਾ ਕੇ ਲਿਆਓ।
ਚਲੋ ਨਹੀਂ
ਚੱਲਾਂ ਵਾਂ।
ਆਹੋ।
ਬ੍ਰੇਕ ਨਹੀਂ ਵੀ ਲੱਗੀ ਕਿ ਪਤਾ ਨਹੀਂ ਇਹਨੂੰ ਲਾਉਣੀ ਨਹੀਂ ਆਈ, ਕੀ ਪਤਾ ਹੁਣ ਕੀ ਹੋਇਆ।
ਉਹ ਮੈਂ ਤਾਂ ਸਾਰਾ ਕੰਮ ਕਰਾ ਦਿੰਦਾ ਵਾਂ ਤੇ ਹੁਣ ਧਿਆਨ ਨਾਲ ਚਲਾਇਆ ਕਰ।
ਹੁਣ ਮੈਂ ਧਿਆਨ ਕਿੱਥੋਂ ਲੈ ਕੇ ਆਵਾਂ?
ਹੈ ਸਦੈਣ।
ਆਹੋ, ਫੇਰ ਇਹਨੇ ਕਹਿਣਾ ਵਾ ਧਿਆਨ ਵੀ ਮੁੰਡਾ ਵਾ ਤੇ ਉਹਦੇ ਨਾਲ ਕਾਹਤੋਂ ਗੱਲਾਂ ਕਰਨ ਡਈ।
ਤੂੰ ਤਾਂ ਪੁੱਠੇ ਬੰਨੇ ਨੂੰ ਜਾਇਆ ਕਰ।
ਆਹੋ, ਮੈਂ ਕਰਾਂ।
ਸਦੈਣ ਹੀ ਰਹਿਣਾ ਤੂੰ।
ਹਮ।
ਆਹ।
ਲੈ ਵੀ ਕਿੱਡੇ ਸੋਹਣੇ ਫਲ ਈ ਉਹ ਫਰੀ ਦੇ, ਨਿੱਕੇ ਹੁੰਦੇ ਖਾਂਦੇ ਹੁੰਦੇ ਸੀ, ਟਾਹਣੀਆਂ ਬੰਨ੍ਹ ਬੰਨ੍ਹ ਕੇ। ਹੁਣ ਤੇ ਤਰਸ ਹੀ ਗਏ ਆ ਹੋਸਟਲ 'ਚ ਰਹਿ ਕੇ, ਕਦੀ ਖਾਧਾ ਹੀ ਕੁਛ ਨਹੀਂ ਇੱਦਾਂ ਦੀ ਚੀਜ਼ ਕੋਈ। ਇਹ ਕੁਦਰਤੀ ਫਲ ਵਾ। ਅਜੇ ਮੰਮੀ ਨੂੰ ਕੀ ਹੋ ਗਿਆ ਇਹ? ਪਾਗਲ ਜੀ ਕਹਿ ਆਈ, ਬੰਬੀ ਤੇ ਨਾ ਭੇਜਿਓ ਇਹਨੂੰ, ਬੰਬੀ ਤੇ ਨਾ ਭੇਜਿਓ। ਤੇ ਮੰਮੀ ਵੀ ਉਹਦੇ ਆਖੇ ਲੱਗ ਗਈ, ਇਹਨੂੰ ਬੰਬੀ ਤੇ ਨਹੀਂ ਜਾਣ ਦੇਣਾ, ਜੇ ਮੈਂ ਪਰਨਾ ਬੰਨਾ ਤਾਂ ਕਿੱਥੇ ਚੱਲਿਆ, ਕੀ ਕਰਨ ਡਿਆ। ਮੈਂ ਆਪਣੀ ਬੰਬੀ ਆ, ਅਸੀਂ ਆਈਏ ਭਾਵੇਂ ਨਾ ਆਈਏ। ਤੇ ਮੇਰਾ ਵੀ ਦਿਲ ਕਿੱਥੇ ਆਇਆ ਵੇ ਸ਼ਦੈਨ ਤੇ, ਇੰਨੀਆਂ ਸੋਹਣੀਆਂ ਕੁੜੀਆਂ ਛੱਡ ਕੇ ਤੇ ਝੱਲੀ ਜੀ ਤੇ ਦਿਲ ਆ ਗਿਆ ਵਾ। ਕੀ ਕਰਾਂ, ਦਿਲ ਹੀ ਆ, ਦਿਲ ਤੇ ਕਿਸੇ ਤੇ ਵੀ ਆ ਸਕਦਾ, ਪਰ ਮੈਂ ਗਲਤ ਕਿ ਨਹੀਂ ਕਰਨ ਡਿਆ ਕੋ। ਹੁਣ ਤੇ ਸੁਪਨੇ ਵਿੱਚ ਹੀ ਉਹ ਹੀ ਆਉਂਦੀ ਆ, ਰੋਟੀ ਖਾਣ ਲੱਗਿਆ ਮੈਂ ਉਹ ਚੇਤੇ ਆਉਂਦੀ ਆ। ਪਤਾ ਨਹੀਂ ਕੀ ਦਿਮਾਗ ਨੂੰ ਹੋ ਗਿਆ ਵਾ। ਕਿੱਦਾਂ ਪ੍ਰਪੋਜ਼ ਕਰਾਂ, ਕਿੱਦਾਂ ਮਨਾਵਾਂ ਉਹਨੂੰ, ਸਮਝ ਨਹੀਂ ਆਉਂਦੀ। ਉਹ ਤਾਂ ਗੜੀ ਲੜਨੀ ਪੈਂਦੀ ਆ, ਸਿਰ ਦੇ ਵਾਲਾਂ ਨੂੰ ਪੈਂਦੀ ਆ, ਤੇ ਕੋਈ ਗੱਲ ਹੀ ਨਹੀਂ ਕਰਦੀ ਪਿਆਰ ਵਾਲੀ ਤੇ। ਗਾੜੀਆਂ ਪਾਗਲ ਡੰਗਰ ਡੰਗਰ ਕਹੀ ਜਾਂਦੀ ਆ। ਨਹੀਂ ਪੜ੍ਹਦੀ ਹੈਗੀ ਸਹੀ ਉਹਦਾ, ਬਿਲਕੁਲ ਪੇਂਡੂ ਬੋਲੀ ਆ ਉਹਦੀ। ਲੈ ਅੰਕਲ ਆਂਟੀ ਵੀ ਆ ਗਏ ਈ। ਬੁਲਾਉਣੇ ਪੈਣੇ ਹੁਣ ਤੇ।
ਆ ਮਨਜੋਤ ਖਲੋਤਾ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਕਦੋਂ ਆਇਆ ਪੁੱਤ?
ਮੈਨੂੰ ਹੋ ਗਿਆ ਹਫ਼ਤਾ ਕੁ।
ਅੱਛਾ,
ਹਾਂਜੀ,
ਲੈ, ਹਫ਼ਤਾ ਪੁੱਛ ਤੇ ਆਪਣੇ ਬੂਹੇ ਥਾਣੀ ਰੋਜ਼ ਲੰਘਦਾ, ਤੁਹਾਨੂੰ ਚੇਤਾ ਨਹੀਂ ਆ?
ਹੋਰ ਮੰਮੀ ਠੀਕ ਆ?
ਪੇਪਰ ਖਤਮ ਹੋਏ ਤੇ ਫਿਰ ਮੈਂ ਆ ਗਿਆ।
ਨਹੀਂ, ਮੈਂ ਨਹੀਂ ਨਾ ਵੇਖਿਆ। ਉਹ ਤੂੰ ਵੇਖਿਆ, ਤੁਸੀਂ ਕਿਤੇ ਵੇਖਿਆ, ਮੈਂ ਨਹੀਂ ਵੇਖਿਆ।
ਆਹੀ ਵੀ ਜਿਹੜਾ ਖਲੋਤਾ ਹੀ ਹੈ ਨਾ ਬੂਹੇ ਤੇ। ਹਾਂ, ਇੱਥੇ ਕੀ ਕਰਨ ਡਿਆ ਪੁੱਤ?
ਕੋਹ ਨੀ, ਬੰਬੀ ਤੇ ਆਇਆ ਸੀ ਤਾਂ ਵੇਖੀਆਂ ਗੋਲਾਂ ਜੀਆਂ, ਇਹ ਖਾਣ ਡਿਆ ਪਿਆ।
ਅੱਛਾ, ਖਾਣ ਡਿਆ, ਚੱਲ ਤੂੰ ਖਾਣ ਡਿਆ ਚੰਗਾ ਵਾ।
ਹੂੰ।
ਇਹਦੇ ਹੁਣ ਜਾਨਵਰ ਹੀ ਖਾਂਦੇ ਆ, ਨਿਆਣੇ ਦੇ ਹੁਣ ਪੀਜ਼ਾ ਬਰਗਰ ਉਹਨਾਂ ਚੀਜ਼ਾਂ ਲੱਗ ਗਏ, ਇਹ ਤੇ ਸਾਡੇ ਵੇਲੇ ਖਾਂਦੇ ਹੁੰਦੇ ਸੀ ਲੋਕੀ।
ਆ ਮੈਂ ਵੀ ਸੋਚਣ ਡਿਆ, ਮੈਂ ਨਿੱਕੇ ਹੁੰਦੇ ਖਾਂਦੇ ਹੁੰਦੇ ਸੀ,
ਆਹੋ,
ਤੀਲਕਾਂ ਹੋਈਆਂ, ਗੋਲਾਂ ਹੋਈਆਂ।
ਹੁਣ ਸੰਗ ਨੂੰ ਲੱਗ ਜਾਈ।
ਆ ਗਲੇ ਨੂੰ ਲੱਗ ਗਈ, ਇਹ ਲੱਗ ਜਾਂਦੀ ਹੁੰਦੀ ਗਲੇ ਨੂੰ।
ਹੂੰ।
ਤੇ ਪੁੱਤ ਪੈਲੀ ਤੇ ਤੁਸੀਂ ਘਰੇ ਠੇਕੇ ਤੇ ਦਿੱਤੀ ਆ?
ਆਹ ਦਿੱਤੀ ਠੇਕੇ ਤੇ, ਬਸ ਛਡਾ ਲੈਣੀ ਆ ਇੱਕ ਆਪ ਹੀ ਕਰਨੀ ਬਾਈ।
ਡਾ ਲੈਣੀ ਆ? ਅੱਛਾ ਅੱਛਾ, ਹੁਣ ਇੱਥੇ ਰਿਹਾ ਕਰਨਾ।
ਆਹੋ,
ਇੱਧਰ ਫੇਰਾ ਮਾਰਨ ਆਇਆ ਵਾ।
ਆਹ ਵੇਖਣ ਡਿਆ ਕੀ ਹਿਸਾਬ ਕਿਤਾਬ ਪੈਲੀ ਦਾ।
ਅੱਛਾ ਅੱਛਾ,
ਉੱਥੇ ਰਹਿੰਦਾ ਹੋਸਟਲ ਵਿੱਚ ਤੇ ਕੰਧਾਂ ਅੱਡੀ ਨੇ ਉੱਚੀਆਂ ਲੰਮੀਆਂ ਇੱਥੇ।
ਉਹ ਮੈਂ ਤੇ ਸਗੋਂ ਆਉਣਾ ਸੀ ਤੁਹਾਡੇ ਘਰ।
ਹਾਂ ਹਾਂ,
ਆਪਣੀਆਂ ਵੋਟਾਂ ਬਾਟਾਂ ਸਾਰੀਆਂ ਬਣੀਆਂ ਵਾ?
ਵੋਟਾਂ ਮੇਰੀ ਤੇ ਮੰਮੀ ਦੀ, ਡੈਡੀ ਤੇ ਬਾਹਰ ਵਾ।
ਆਹੋ, ਮੈਂ ਹੋਰ ਕੋਈ ਲਾਗੇ ਆਂਢ ਗੁਆਂਢ ਦੀ ਰਹਿੰਦੀ ਹੋਵੇ ਤੇ ਦੱਸ ਦਿਓ, ਬਣਾ ਲਿਓ।
ਹਾਂ,
ਇਹ ਆ ਵੀ ਹੁਣ ਮੈਂ ਖਲੋਣਾ ਸਰਪੰਚ।
ਠੀਕ ਠੀਕ ਆ, ਵਧੀਆ ਗੱਲ ਹੋ ਗਈ।
ਆਹੋ, ਤੇ ਮੇਰਾ
ਨਾਲੇ ਆਪਣੇ ਭੈਣ ਭਰਾਵਾਂ ਸਾਰਿਆਂ ਨੂੰ ਜੋੜਿਓ।
ਆਹੋ, ਨਹੀਂ ਨਾਲ ਤੁਸੀਂ ਪਾਉਣੀਆਂ, ਨਾਲ ਹੋ ਕੇ ਵੋਟਾਂ।
ਕੋਈ ਗੱਲ ਨਹੀਂ, ਵੋਟਾਂ ਤੁਹਾਡੀਆਂ ਆ ਕੇ।
ਆਹੋ।
ਪੜ੍ਹੇ ਲਿਖੇ ਨਿਆਣੇ ਦੀ ਲੋੜ ਵਾ।
ਤੁਹਾਨੂੰ ਕਿਹੜੀ ਕਹਿਣ ਦੀ ਲੋੜ ਵਾ ਵੋਟਾਂ ਦੀ?
ਨਹੀਂ ਪੁੱਤ, ਫਿਰ ਵੀ ਕਹਿਣ ਦੀ ਲੋੜ ਆ, ਪਰ ਸਾਡਾ ਫਰਜ਼ ਬਣਦਾ ਨਾ ਕਹਿਣ ਦਾ।
ਆਹੋ, ਉਹ ਤੇ ਗੱਲ ਆ, ਪਰ ਫਰਜ਼ ਤੇ ਬਣਦਾ ਹੀ।
ਹਾਂ।
ਤੇ ਇਹ ਆ ਵੀ ਆਪਾਂ ਪਿੰਡ ਦਾ ਸਾਰਾ ਹੀ ਕੰਮ ਜਿੰਨਾ ਵੀ ਆ ਕੋਈ ਰਹਿੰਦਾ ਵਾ, ਕੋਈ ਰਹਿਣ ਨਹੀਂ ਦੇਣਾ, ਕੋਈ ਜਿਹੜੀ ਮਰਜ਼ੀ ਪਾਰਟੀ ਨਾਲ ਜੁੜਿਆ ਹੋਵੇ, ਪਰ ਆਪਾਂ ਇੱਕ ਚੰਗਾ ਕੰਮ ਕਰਨਾ ਪਿੰਡ ਦੇ ਵਿੱਚ।
ਚਲੋ ਸੋਚ ਤੁਹਾਡੀ ਵਧੀਆ ਫਿਰ ਕੇ।
ਹਾਂ, ਨਿਆਣਿਆਂ ਨੂੰ।
ਸਰਪੰਚ ਤੇ ਭਾਵੇਂ ਬਥੇਰੇ ਆਏ ਹੋਣਗੇ, ਪਰ ਚਲੋ ਐਰਕਾਂ ਵੀ ਪਤਾ ਲੱਗ ਜੂ ਵੀ ਸਰਪੰਚ ਖਲੋਤਾ ਵਾ ਕੋਈ ਬਣਿਆ ਵਾ।
ਨਹੀਂ, ਤੁਹਾਡੀ ਸੋਚ ਵਧੀਆ, ਆਪੇ ਵੋਟਾਂ ਪੈ ਜਾਣੀਆਂ ਤੇ ਗੱਲ ਤੇ ਇਹ ਆ।
ਉਹ ਤੇ ਗੱਲ ਹੈਗੀ ਆ ਪੁੱਤ, ਮੇਰਾ ਇਰਾਦਾ ਵੀ ਕਿਸੇ ਦਿਨ ਮੀਟਿੰਗ ਮੈਂ ਰੱਖਾਂ ਤੇ ਮੈਂ ਲੋਕਾਂ ਨੂੰ ਇਹ ਗੱਲ ਆਖਾਂ ਵੀ ਇੱਕ ਵਾਰ ਮੈਨੂੰ ਬਣਾ ਕੇ ਵੇਖੋ, ਜੇ ਮੈਂ ਚੰਗਾ ਕੰਮ ਨਾ ਕਰੂੰਗਾ ਤੇ ਮੈਂ ਮੁੜ ਕੇ ਮੈਂ ਤੁਹਾਡੇ ਵੱਲ ਵੋਟਾਂ ਨਹੀਂ ਮੰਗਣ ਆਊਂਗਾ।
ਹਾਂ ਹਾਂ। ਠੀਕ ਆ।
ਤੇ ਮੈਂ ਕਿਹੜੇ ਮੂੰਹ ਨਾਲ ਆਉਣਾ ਜੇ ਮੈਂ ਮਾੜੇ ਕੰਮ ਕਰੂੰਗਾ ਤੇ?
ਆਹੋ ਆਹੋ, ਉਹ ਤਾਂ ਹੈ ਹੀ ਆ।
ਹਾਂ, ਕੰਮ ਕਰਨਾ ਮੈਂ ਆਪਣੇ ਪਿੰਡ ਦਾ ਵਧੀਆ ਕੰਮ ਕਰਨਾ।
ਕੰਮ ਕਰੋਗੇ ਤੇ ਲੋਕਾਂ ਦੇ ਕੰਮ ਕਰੋਗੇ ਤੇ ਆਪੇ ਵੋਟਾਂ ਪੈਣੀਆਂ।
ਹਾਂ, ਇਹੋ ਮੇਰਾ ਮਨ ਵਾ ਵੀ ਮੈਂ ਆਪਣੇ ਪਿੰਡ ਨੂੰ ਉੱਚੇ ਪੱਧਰ ਤੇ ਲੈ ਕੇ ਜਾਵਾਂ।
ਆ ਤੁਸੀਂ ਕਿੱਥੇ ਚਲੇ ਹੋਣਾ ਇੱਧਰ?
ਉਹ ਸੋਨੂ ਘਰ ਨੂੰ ਚੱਲੇ।
ਮੰਮੀ ਤੇਰੀ ਠੀਕ ਠਾਕ ਆ?
ਠੀਕ ਆ। ਹਾਂ, ਠੀਕ ਠਾਕ ਆ।
ਜਾਂਦੇ ਡਿਊਟੀ ਤੇ?
ਹਾਂਜੀ, ਜਾਂਦੇ ਡਿਊਟੀ ਤੇ।
ਅੱਛਾ, ਚੱਲ ਕੋਈ ਨਹੀਂ, ਜੇ ਤੇ ਰੁਕ ਬਣਿਆ ਤੇ ਫਿਰ ਕਿਸੇ ਵੇਲੇ ਆਵਾਂਗੇ ਘਰ ਵੀ, ਨਹੀਂ ਤੇ ਸੁਣਾ ਦਵੀਂ ਮੰਮੀ ਨੂੰ ਵੀ ਮਿਲੇ ਸੀ ਆਂਟੀ ਹੁਣੀ।
ਇਹਨਾਂ ਠੀਕ ਠੀਕ। ਤੇ ਵੋਟਾਂ ਪਾਉਣਗੇ ਸੋਨੂ ਨਹੀਂ?
ਹੈ,
ਹੈਂ, ਚੱਲੇ ਉਧਰ ਹੀ ਕਿ
ਸੋਨੂ ਨਹੀਂ ਵੋਟਾਂ ਪਾਉਣਗੇ?
ਸੋਨੂ ਹੋਣੀ ਤੇ ਸਾਡੇ ਪੱਕੇ ਬੰਦੇ ਆ, ਤੇ
ਠੀਕ ਠੀਕ ਆ।
ਨਾਲੇ ਹੁਣ ਆਖਣਾ ਉਹਨੂੰ ਦੱਸੀਏ, ਲਾਗੇ ਆਂਢ ਗੁਆਂਢ ਨੂੰ ਵੀ ਆਖਣਗੇ ਕਿਸੇ ਨੂੰ,
ਮੈਂ ਕਿਹਾ ਚੱਲ ਨਾਲੇ ਮਿਲ ਆਉਂਦੇ ਆ।
ਆਹੋ, ਹੈ ਹੀ ਆ।
ਹਨਾ।
ਹੂੰ।
ਆਪਾਂ ਇੱਕ ਘਰ ਜੋੜਾਂਗੇ ਤੇ ਭੈਣ ਭਰਾਵਾਂ ਨੇ 10-10 ਘਰ ਨਾਲ ਹੋਰ ਜੋੜਨੇ ਆ, ਗਾਂਹ ਦਾ ਗਾਂਹ, ਗਾਂਹ ਦਾ ਗਾਂਹ ਮਾਣ ਵੱਧਦਾ
ਠੀਕ ਠੀਕ ਆ।
ਬਾਕੀ ਇਹ ਆ ਵੀ ਸਾਨੂੰ ਵੀ ਮੌਕਾ ਦੇਣ ਇੱਕ ਵਾਰ ਲੋਕੀ।
ਵਾ।
ਮੈਂ
ਆਹੋ, ਵੋਟਾਂ ਚਾਰ ਇਹਨਾਂ ਦੀਆਂ ਹੈਗੀਆਂ।
ਚਾਰ ਵੋਟਾਂ ਤੇ ਪੁੱਤ ਹੈਗੀਆਂ ਸਾਡੀਆਂ, ਤੇ 40-40, 400-400 ਵੋਟ ਤੱਕ ਕੰਮ ਚੱਲ ਜਾਣਾ ਉਹਨਾਂ ਦੇ ਨਾਲ, ਜਿੰਨਾ ਉਹਨਾਂ ਦਾ ਕੰਮ ਸਾਫ਼ ਆ ਤੇ ਵਧੀਆ ਵਾ।
ਚਲੋ ਵਧੀਆ ਫਿਰ।
ਆਹੋ, ਚਲੋ ਬਣਾਈ ਦੀ ਜਿਹਦੀ ਬਣੀ ਹੋਵੇ ਉਹਦਾ ਸਭ ਕੁਝ।
ਹੂੰ। ਗੱਲ ਤੇ ਬਣਾਈ ਦੀ ਹੁੰਦੀ ਆ।
ਚੱਲ ਕੋਈ ਨਹੀਂ, ਫਿਰ ਆਵਾਂਗੇ ਕਿਸੇ ਵੇਲੇ, ਚੰਗਾ।
ਹਾਂਜੀ ਹਾਂਜੀ। ਆਇਓ, ਕੋਈ ਨਹੀਂ, ਸ਼ਾਮ
ਹਾਂ,
ਆਹੋ ਮਾਰਾਂਗੇ।
ਨੂੰ ਆਇਆ ਕਰੋ।
ਸ਼ਾਮਾਂ ਨੂੰ ਆ ਜਾਂਗੇ, ਠੀਕ ਆ।
ਹਾਂ,
ਹਾਂ ਠੀਕ।
ਲੱਗਦਾ ਅੰਕਲ ਕੀ ਵਾਵਾ ਸਾਇਆ ਸੋਨੂ ਨਾਲ, ਤਾਂ ਹੀ ਕਹਿਣ ਦੇ ਚਾਰ ਵੋਟਾਂ ਕੀ ਆਂਦੀ 400 ਪੈਣੀ ਆ। ਇਹਨਾਂ ਨੂੰ ਕਹਾਂ ਨਾ ਕਿ ਮੈਨੂੰ ਰਿਸ਼ਤਾ ਕਰਾਉਣੇ ਦਾ, ਤੇ ਮੈਂ ਵੀ ਭੱਜ ਭੱਜ ਕੇ ਅੰਕਲ ਨੂੰ ਵੋਟਾਂ ਪਵਾਵਾਂ। ਉੱਦਾਂ ਅੰਕਲ ਨੇ ਕੰਮ ਤੇ ਮੇਰੇ ਆਉਣਾ ਵਾ ਜੇ ਵੋਟਾਂ ਨੂੰ ਪਾਈਆਂ ਤੇ, ਜੋ ਰਿਸ਼ਤੇ ਦੀ ਗੱਲ ਹੋਈ ਤੇ ਮੰਮੀ ਨੂੰ ਵੀ ਨਾ ਮਿਲਾ ਲੈਣਾ ਵਾ, ਆਂਟੀ ਵਾਵਾ ਤੇਜ਼ ਲੱਗਦੀ। ਹੁਣ ਪਤਾ ਨਹੀਂ ਅੱਜ ਦਰਸ਼ਨ ਹੋਣੇ ਕਿ ਨਹੀਂ ਹੋਣੇ, ਜਾਂ ਬਹਾਨਾ ਮਾਰ ਕੇ ਜਾਵਾਂ ਨਾ ਅੰਕਲ ਦਾ ਕੰਮ ਵਾ ਅੱਜ ਮੈਨੂੰ ਪਤਾ ਨਹੀਂ ਕਾਲਜ ਗਈ ਕਿ ਨਹੀਂ ਗਈ। ਤੇ ਜੇ ਮੈਂ ਨਾ ਗਿਆ ਘਰ ਟਾਈਮ ਨਾਲ ਤੇ ਮੰਮੀ ਦਾ ਫੋਨ ਆ ਜਾਣਾ ਵਾ। ਮੈਂ ਵੀ ਕਿੱਥੇ ਫਸਿਆ ਵਾਂ। ਜਾਂ ਕੋਈ ਸਹੇਲੀ ਸਹੂਲੀ ਵਾਕਬ ਹੁੰਦੀ ਤੇ ਉਹਦੀ ਫਰਮਾਇਸ਼ ਪਵਾਉਂਦਾ। ਮੈਂ ਤਾਂ ਇੱਦਾਂ ਹੀ ਡਿਆ ਵਾਂ ਜੱਕੋ ਤੱਕੇ ਕਰਨ, ਗੱਲ ਬਣ ਜਾਊਗੀ ਮੇਰੀ। ਚੱਲ ਵੇਖਣਾ ਵਾਂ, 10 ਮਿੰਟ ਸਾਵੇਂ ਬਹਿਣਾ ਇੱਥੇ, ਸੋਚਦਾ ਕੋਈ ਨਾ ਕੋਈ। ਤੇਰੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ। ਦਰਸ਼ਨ ਤੇ ਹੁੰਦੇ ਨਹੀਂ ਆ, ਗਾਣਾ ਬੋਲ ਕੇ ਤਸੱਲੀ ਹੁੰਦੀ ਆ।
ਲੈ। ਹਾਂ ਸੋਨੂ, ਕੀ ਹਾਲ ਆ?
ਬੱਲੇ ਬੱਲੇ, ਕੀ ਹਾਲ ਚਾਚਾ ਜੀ?
ਠੀਕ ਆ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਆ।
ਹੋਰ ਸਤਿ ਸ਼੍ਰੀ ਅਕਾਲ ਚਾਚੀ।
ਬਸ ਠੀਕ ਆ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ, ਜਿੰਦੇ ਵਸਦੇ ਰਹੋ।
ਹਾਂਜੀ ਹਾਂਜੀ, ਠੀਕ ਆ। ਕਿੱਧਰ ਫਿਰਦੇ ਜੀ ਅੱਜ?
ਤੁਹਾਡੇ ਵੱਲ ਹੀ ਆਏ ਪੁੱਤ।
ਤੁਹਾਨੂੰ ਪਤਾ ਹੀ ਆ ਕਿ ਸਭ ਕੋ ਕਿੱਧਰ ਫਿਰਨਾ ਵਾ ਕੰਮ।
ਸ਼ੁਕਰ ਆ, ਸ਼ੁਕਰ ਆ, ਕਿਤੇ ਤਾਂ ਤੁਸੀਂ ਫੇਰਾ ਮਾਰਿਆ, ਕਿਤੇ ਲੱਭਦੇ ਹੀ ਨਹੀਂ ਹੁਣ।
ਹੁਣ ਲੱਭਣਾ ਨਾ ਅਸੀਂ।
ਹੈਂ,
ਹੁਣ ਲੱਭਣਾ ਵਾਂਗੇ।
ਕੀ ਗੱਲ, ਕੋਈ ਕੰਮ ਪੈ ਗਿਆ?
ਤੈਨੂੰ ਪਤਾ ਹੀ ਆ ਹੁਣ ਕੀ ਚੱਲਣ ਡਿਆ ਪਿੰਡ ਦੇ ਵਿੱਚ ਸਿਆਸਤ ਜਿਹੜੀ।
ਉਹ ਅਸੀਂ ਘੱਟ ਹੀ ਧਿਆਨ ਦੇਈਦਾ ਇਹਨਾਂ ਗੱਲਾਂ ਵੱਲ, ਆਪਾਂ ਨੀ
ਅੱਛਾ ਅੱਛਾ।
ਕਿੱਥੇ ਚੱਲਿਆ ਵਾ ਤੂੰ?
ਸਿਆਸਤ ਸੁਸਤ ਚ ਨਹੀਂ ਪਈਦਾ। ਹੈਂ, ਉਹ ਜਾਣਾ ਕਿੱਥੇ ਚਾਚੀ, ਆ ਕੁੜੀ ਨੂੰ ਲਿਆ ਕੇ ਦਿੱਤੀ ਸੀ ਸਕੂਟਰੀ, ਤੇ ਉਹ ਜਾ ਸਿੱਖਦੀ ਸਿੱਖਦੀ ਇੱਕ ਇਹਨਾਂ ਦਾ ਮੁੰਡਾ ਸ਼ਦਾਈ ਜੇ ਇੱਥੇ ਤੁਰਿਆ ਫਿਰਦਾ ਈ, ਉਹ ਚ ਮਾਰ ਬੈਠੀ ਉਹ।
ਕਿੱਥੇ ਚੱਲਿਆ ਸੀਗਾ? ਅੱਛਾ। ਹੂੰ।
ਕਿੰਨਾ ਦਾ?
ਹਾਏ,
ਆਹ ਜਿਹੜੇ ਆ ਬੰਬੀ ਵਾਲੇ ਆ, ਆਹ ਜਿਹੜੇ ਪਹਿਲਾਂ ਇੱਥੇ ਨਹੀਂ ਸੀ ਰਹਿੰਦੇ।
ਮੰਨਾ? ਮੰਨਾ ਉਹਦੇ ਉਹ ਖਲੋਤਾ ਉਥੇ ਗੋਲਾਂ ਚ ਡਿਆ ਖਾਣ।
ਆਹੋ ਆਹੋ,
ਸੱਟ ਤੇ ਨਹੀਂ ਲੱਗੀ ਜ਼ਿਆਦਾ ਕਿਤੇ?
ਉਹ ਅਜੇ ਵੀ ਇੱਥੇ ਖਲੋਤਾ ਵਾ।
ਸੱਟ ਨਹੀਂ ਲੱਗਾ?
ਸੱਟ ਤੇ ਲੱਗੀ ਆ ਉਹਦੀ ਬਾਂਹ ਤੇ, ਉਹ ਲਿਆਂਦੀ ਦਵਾਈ ਦਵਾਈ ਉਹਦਾ ਕਰਾਈ ਆ ਪੱਟੀ।
ਉਹ ਤੇ ਆ ਟੱਕਰਿਆ ਸਾਨੂੰ ਇੱਥੇ ਗੋਲਾਂ ਖਾਣ ਡਿਆ ਤੂੰ ਦੀਆਂ।
ਚੱਲ ਗੋਲਾਂ ਖਾ ਖਾ ਬਿੱਠਾਂ ਮਾਰੂ ਨੀਲੀਆਂ ਲੀਲੀਆਂ ਕੇ।
ਨਹੀਂ, ਬਿੱਠਾਂ ਤੇ ਕੀ ਮਾਰਨੀਆਂ ਵਾ।
ਤੇ ਇੱਥੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪੈਲੀ ਇਹਨਾਂ ਦੀ ਠੇਕੇ ਤੇ ਆ, ਹੈਂ, ਤੇ ਅਜੇ ਇਹਦਾ ਕੀ ਹੱਕ ਬਣਦਾ ਇੱਥੇ ਫਿਰਨ ਦਾ?
ਨਹੀਂ, ਅੱਗੇ ਨਿਆਣੇ ਅਸੀਂ ਹੁੰਦੇ ਖਾਂਦੇ ਹੀ ਹੁੰਦੇ ਸੀ। ਹਾਂ
ਐਵੇਂ ਫੇਰੇ ਮਾਰੀ ਜਾਂਦੇ, ਕਦੇ ਇੱਧਰ ਨੂੰ, ਕਦੇ ਉੱਥੇ ਬੈਠਾ ਹੁੰਦਾ, ਕਦੇ ਕਿਤੇ ਬੈਠਾ ਹੁੰਦਾ।
ਪੁੱਤ, ਪਤਾ ਕੀ ਗੱਲ ਆ, ਮੰਮੀ ਉਹਦੀ ਜਿਹੜੀ ਉਹ ਡਿਊਟੀ ਕਰਦੀ ਆ ਤੇ ਪਿਓ ਉਹਦਾ ਬਾਹਰ ਵਾ, ਤੇ ਉਹਦਾ ਇਰਾਦਾ ਵੀ ਕੱਲਾ ਐਵੇਂ ਕਿੱਥੇ ਮੈਂ ਮੱਥਾ ਮਾਰਦੇ ਰਹਿਣਾ, ਉਹ ਆਪਣੀ ਪੈਲੀ ਵੱਲ ਨੂੰ ਨਿਕਲ ਆਉਂਦਾ। ਇੱਥੇ ਤੇ ਅਸੀਂ ਵੀ ਆਏ ਤੇ ਕਿੱਦਾਂ ਸਕੂਨ ਮਿਲਿਆ ਵੇ, ਕਿੱਦਾਂ ਰੁੱਖ ਰੱਖ ਵਾ ਤੇ ਕਿੰਨੇ ਵਧੀਆ ਚੀਜ਼ਾਂ ਲੱਗਦੀਆਂ। ਉਹ ਆਪਣੀ ਪੈਲੀ ਵੱਲ ਆ ਗਿਆ ਹੋਣਾ।
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਤੇ ਤੂੰ ਤੇ ਪੈਲੀ ਠੇਕੇ ਤੇ ਦਿੱਤੀ ਆ, ਤੇ ਕਹਿੰਦਾ ਵੀ ਐਰਕੀ ਅਸੀਂ ਛਡਾ ਲੈਣੀ ਆ।
ਹੈਂ, ਹੂੰ, ਅੱਛਾ,
ਤੇ ਆਂਦਾ ਮੈਂ ਤੇ ਸਕੂਲ ਉੱਥੇ ਹੋਸਟਲ 'ਚ ਜੇਲਾਂ ਕੰਧਾਂ ਰੜੀਆਂ ਵੇਖ ਕੇ ਤੇ ਆਂਦਾ ਮੇਰਾ ਤੇ ਉੱਥੋਂ ਸੂਤਰ ਨਹੀਂ ਆਇਆ, ਤੇ ਇੱਥੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਵਾ, ਤੇ ਤਾਂ ਆਇਆ ਹੋਣਾ ਵਾ।
ਹੂੰ ਹੂੰ,
ਓਦਾਂ ਰੋਜ਼ ਹੀ ਘਰ ਥਾਣੀ ਲੰਘੂਗਾ ਨਾ, ਕਈ ਵਾਰ ਮੂੰਹ ਐ ਨੂੰ ਚੁੱਕਿਆ ਹੁੰਦਾ, ਤੁਰਦਾ ਐ ਨੂੰ ਹੁੰਦਾ, ਤੇ ਓਦਾਂ ਹੀ ਕਈ ਵਾਰ ਹੱਸਣਾ। ਮੈਂ ਹੀ ਹੁੰਦੀ ਅੰਕਲ ਤੇਰੇ ਨਹੀਂ, ਆਪਣੇ ਮਨ 'ਚ ਮੈਂ ਆਖਣਾ ਹੈ ਇਹ ਕਿੱਦਾਂ ਦੀਆਂ, ਕਿੱਦਾਂ ਤੁਰਦਾ ਵਾ ਨਿਆਣਾ ਹੋਸਟਲ 'ਚ ਪੜ੍ਹ ਕੇ ਆਵੇ ਤੇ ਐਂ ਟੈਨਸ਼ਨ ਹੁੰਦਾ ਕਿਤੇ, ਐਂ ਵਧੀਆ ਤੁਰਦਾ ਵਾ, ਹਰ ਇੱਕ ਨੂੰ ਕਮਾਉਂਦਾ ਵਾ।
ਆਹੋ, ਹੂੰ।
ਇਹ ਘੱਟ ਹੀ।
ਨਾਲੇ ਪਿੰਡ ਵਰਗੀ ਤੇ ਮੌਜ ਹੀ ਹੈਨੀ ਓਦਾਂ।
ਆਹੋ
ਇੱਕ ਗੱਲ ਹੈਗੀ, ਬੁੱਝਿਆ ਬੁੱਝਿਆ ਜਿਹਾ ਲੱਗਦਾ, ਬੁੱਝਿਆ ਬੁੱਝਿਆ ਜਿਹਾ ਇਦਾਂ ਨਾ, ਜਿਸ ਤਰ੍ਹਾਂ ਉਹ ਸਾਡੀ ਗੱਲ ਇੰਨਾ ਧਿਆਨ ਨਹੀਂ ਸੀ ਦੇਣ ਡਿਆ ਜਿੱਦਾਂ।
ਆਹੋ।
ਉਹ ਇਹਨੂੰ ਅਜੇ ਪਿੰਡ ਦਾ ਇੰਨੀ ਜਾਣਕਾਰੀ ਹੈਨੀ ਆ, ਜੋ
ਆਹ ਇਹ ਵੀ ਗੱਲ ਹੈਗੀ।
ਹਾਂ ਇਹਨਾਂ
ਨਿੱਕੇ ਹੁੰਦੇ ਨੇ ਤਾਂ ਉਹਨਾਂ ਹੋਸਟਲ ਚ ਪਾ ਛੱਡਿਆ, ਤੇ ਉਹ ਸਵਾਹ ਸਮਝ ਆਉਣੀ ਕਿਸੇ ਲਾਗੇ।
ਹਾਂ, ਜਿਹੜੀਆਂ ਗੱਲਾਂ ਅਸੀਂ ਕੀਤੀਆਂ ਉਹਨਾਂ ਦਾ ਜਵਾਬ ਦਿੱਤਾ ਵਾ ਆਪਣੇ ਕੋਲ, ਉਹਨੇ ਕੋਈ ਗੱਲ ਨਹੀਂ ਕੀਤੀ। ਜਿੱਦਾਂ ਵੀ ਹੁਣ ਆਪਾਂ ਗੱਲਾਂ ਕਰਨ ਦੇ ਕੋਲੇ ਮਿਲੇ ਆ, ਕਿੰਨੀਆਂ ਸੋਹਣੀਆਂ ਗੱਲਾਂ ਕਰਨ ਦੇ, ਉਹਨੇ ਨੀ ਕੋਈ ਏਡਾ ਜਵਾਬ ਦਿੱਤਾ।
ਹੂੰ, ਚੱਲ ਹਾਂਜੀ,
ਉਹ ਅਸੀਂ ਤੇ ਆਏ ਸੀ ਤੁਹਾਡੇ ਵੱਲ, ਐਰਕਾਂ ਸਰਪੰਚ ਲੱਗਾ ਖਲੋਣ ਮੈਂ, ਤੇ ਮੈਂ ਕਿਹਾ ਵੀ ਹੁਣ ਪਤਾ ਤੇ ਭਾਵੇਂ ਤੁਹਾਨੂੰ ਹੈਗਾ ਹੀ ਆ ਵੀ ਇਹ ਸਾਡੇ ਵੱਲ ਹੀ ਪਾਉਣੀਆਂ ਵਾ, ਪਰ ਸਾਡਾ ਫਰਜ਼ ਬਣਦਾ ਵੀ ਆਪਣੇ ਬੰਦਿਆਂ ਨੂੰ ਤੇ ਜ਼ਰੂਰ ਆ ਕੇ ਆਈਏ, ਕਰ ਨਾਲ ਹੋਰ ਜੋੜੋਗੇ।
ਅੱਛਾ, ਹੂੰ ਹੂੰ, ਆਹੋ, ਇਹਨਾਂ ਤੇ ਪਤਾ ਲੱਗਾ।
ਨਾਲੇ ਇਹ ਤੇ ਪਤਾ ਹੋਊਗਾ ਵੀ ਫੇਰ ਤੁਸੀਂ ਆਖਣਾ ਵੀ ਚਾਚੇ ਨੇ ਸਾਨੂੰ ਦੱਸਿਆ ਹੀ ਨਹੀਂ ਵੀ ਮੈਂ ਸਰਪੰਚ ਖਲੋਣਾ।
ਤੇ ਉਹ ਮੁੰਡਾ ਸਾਨੂੰ ਪੁੱਛਦਾ ਹੁੰਦਾ, ਹੁਣ ਕਿੱਧਰ ਚੱਲੇ? ਮੈਂ ਕਿਹਾ ਅਸੀਂ ਚੱਲੇ ਸੋਨੂ ਘਰ। ਕਹਿੰਦਾ ਸੋਨੂ ਹੋਣੀ ਵੋਟਾਂ ਪਾਉਣਗੇ ਤੁਹਾਨੂੰ? ਮੈਂ ਕਿਹਾ ਮੈਂ ਕਿਹਾ ਉਹਨਾਂ ਦੀਆਂ ਵੋਟਾਂ ਕੀ, ਆਂਦਾ ਚਾਰ ਵੋਟਾਂ ਉਹਨਾਂ ਦੀਆਂ ਹੈਗੀਆਂ, ਉਹਨੂੰ ਪਤਾ ਹੋਣਾ ਫਿਰ ਤੁਹਾਡਾ ਸਾਰਾ।
ਕਿਉਂ, ਕਿਹਾ ਉਹਨਾਂ ਦੀਆਂ ਬਣੀਆਂ ਨਹੀਂ?
ਤੇ ਮੈਂ ਕਿਹਾ ਚਾਰ ਵੋਟ, ਸਾਨੂੰ ਤੇ 40, 400 ਵੋਟ ਤੱਕ ਆਸ ਆ ਸੋਨੂ ਹੋਣਾਂ ਕੋਲ। ਮੈਂ ਕਿਹਾ ਏਡੀ ਕੋਈ ਗੱਲ ਨਹੀਂ ਹੈਗੀ।
ਹਾਂ, ਨਹੀਂ, ਵੋਟਾਂ ਦੀ ਤੇ ਕੋਈ ਗੱਲ ਨਹੀਂ।
ਦਿਲ ਚ ਆਈ ਵੀ ਪਾਉਣਗੇ ਕਿ ਨਹੀਂ ਪਾਉਣਗੇ, ਪਤਾ ਨਹੀਂ ਕੀ ਸੋਚਿਆ ਉਹਨੇ।
ਵੋਟਾਂ ਦੀ ਤੇ ਕੋਈ ਗੱਲ ਨਹੀਂ ਆ, ਪਰ ਤੁਹਾਨੂੰ ਐਰਕਾ ਕਿੱਥੋਂ ਸ਼ੌਂਕ ਜਾਗ ਆਇਆ?
ਏਦਾਂ ਹੀ ਆ, ਮੈਂ ਨਾ ਵੀ ਮੈਂ ਵੀ ਵੇਖਾਂ ਭਲਾ ਵੀ ਕਿੱਦਾਂ ਕੰਮ ਨਹੀਂ ਹੁੰਦਾ ਪਿੰਡਾਂ ਦੇ। ਤੇ ਮੈਂ ਕਰਕੇ ਵੇਹਨਾ ਭਲਾ ਵੀ ਕਿੰਨਾ ਕੁ ਔਖਾ ਵਾ ਕੰਮ ਇਹ ਭਲਾ।
ਵੇਖਿਓ ਕਿਤੇ ਤੁਸੀਂ ਵੀ ਭਗਵੰਤ ਮਾਨ ਵਾਂਗੂ ਲੋਕਾਂ ਕੋਲੋਂ ਗਾਲਾਂ ਹੀ ਨਾ ਖਾਇਓ।
ਨਹੀਂ, ਨਹੀਂ, ਨਹੀਂ।
ਉਹ ਵੀ ਬੜੀਆਂ ਬੜ੍ਹਕਾਂ ਮਾਰਦਾ ਹੁੰਦਾ ਸੀ।
ਉਹ ਤੇ ਇਹ ਕੰਮ ਕਰਨਾ ਹੀ ਨਹੀਂ ਤੇ।
ਸੋਭਾ ਵਾਲਾ ਹੀ ਕੰਮ ਕਰਨਾ ਵਾ, ਅਗਾੜੀ ਹੁਣ ਜਨਤਾ ਦੇ ਹੱਥ।
ਅਸੀਂ ਤੇ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਤੇ ਇਹ ਕੰਮ ਕਰਨਾ ਵੀ ਪਿੰਡ ਦਾ ਵਿਕਾਸ ਸਾਰਾ ਕਰਾਉਣਾ, ਕਿਸੇ ਨੂੰ ਮੈਂ ਰਹਿਣ ਨਹੀਂ ਦੇਣਾ ਵੀ ਕਿਸੇ ਨੇ ਮੈਨੂੰ ਵੋਟ ਪਾਈ ਜਾਂ ਨਹੀਂ ਪਾਈ। ਇਹ ਕੰਮ ਨਹੀਂ ਮੈਂ ਵੇਖਣਾ, ਮੈਂ ਵੇਖਣਾ ਮੈਨੂੰ, ਮੈਂ ਕਹਿਣਾ ਮੈਂ ਪਾਈ ਮੈਨੂੰ ਸਾਰਿਆਂ ਨੇ।
ਬਣ ਜਾਈਏ ਸਹੀ ਇੱਕ ਵਾਰ।
ਪਾਰਟੀ ਕਿਹੜੀ ਵੱਲੋਂ ਖਲੋਣਾ?
ਹੈਂ? ਉਹ ਪਾਰਟੀ ਵੀ ਵੇਖਾਂਗੇ, ਸਾਰੀਆਂ ਗੱਲਾਂ ਹੁਣ ਸਾਨੂੰ ਇੱਥੇ
ਪਾਰਟੀ ਤੋਂ ਬਿਨਾਂ ਤੇ ਚਾਚੀ ਹੁਣ ਕੋਈ ਸਰਪੰਚ ਬਣਦਾ?
ਆਹੋ।
ਹੈਂ?
ਨਹੀਂ, ਪਾਰਟੀ ਵੀ ਚੱਲ ਕੋਈ ਨਹੀਂ।
ਪਾਰਟੀ ਪਤਾ ਕੀ ਗੱਲ ਆ, ਮੇਰਾ ਮਨ ਆ ਵੀ ਇੱਕ ਮੀਟਿੰਗ ਸੱਦੀਏ ਤੇ ਸਰਬਸੰਮਤੀ ਨਾਲ ਜੇ ਸਾਰੀ ਪਿੰਡ ਮੈਨੂੰ ਚੁਣ ਲੇ ਤੇ।
ਉਹ ਮੈਂ ਕਿਹਾ ਸਾਡੇ ਲੀਡਰਾਂ ਨੂੰ ਬਿਮਾਰੀ ਆ ਨਾ, ਵੀ ਕਾਂਗਰਸ ਦੇ ਸਰਪੰਚ ਨੂੰ ਅਕਾਲੀਆਂ ਨੇ ਨਹੀਂ ਪੈਸਾ ਦੇਣਾ, ਅਕਾਲੀਆਂ ਵਾਲੇ ਨੂੰ ਕਾਂਗਰਸ ਨੇ ਨਹੀਂ ਦੇਣਾ, ਝਾੜੂ ਵਾਲਿਆਂ ਨੂੰ ਨਹੀਂ ਕਿਸੇ ਨੇ ਦੇਣਾ। ਇਹ ਆਪੋ ਆਪਣੇ ਸਰਪੰਚ ਬਣਾਉਂਦੇ, ਫੇਰ ਹੀ ਕੁਛ ਦਿੰਦੇ ਆ।
ਕੋਈ ਨਹੀਂ, ਮੀਟਿੰਗ ਤਾਂ ਹੀ ਸੱਦਣੀ ਆ।
ਮੀਟਿੰਗ ਤੇ ਤਾਂ ਹੀ ਸੱਦਣੀ ਆ ਨਾ ਵੀ ਜੇ ਸਰਬਸੰਮਤੀ ਨਾਲ ਚੁਣਨਾ ਤੁਸੀਂ ਮੈਨੂੰ, ਤੇ ਮੈਂ 3 ਲੱਖ ਰੁਪਈਆ ਆਪਣੇ ਕੋਲੋਂ ਪਹਿਲਾਂ ਦਿੰਨਾ।
ਮੈਨੂੰ?
ਮੈਨੂੰ, ਤੈਨੂੰ ਕਿਉਂ, ਮੈਂ ਦਿੰਨਾ ਵਾਂ। ਤੇਰੇ ਨਾਲ ਹੀ ਸਮਝ ਲੈ, ਮੈਂ ਕਿ ਤੂੰ ਇੱਕ ਮੰਨ ਲਾ।
ਮੈਂ ਕਿਹਾ ਮੇਰੀਆਂ ਵੀ ਵੋਟਾਂ ਖਰੀਦਣ ਪਿੰਡ ਆਏ ਤੁਸੀਂ।
3 ਲੱਖ ਰੁਪਈਆ ਮੈਂ ਘਰੋਂ ਦਊਂਗਾ ਪਹਿਲਾਂ। ਤੇ ਗੌਰਮੈਂਟ ਨੇ ਆਖਣਾ ਵੀ ਜਿੱਥੇ ਸਰਬਸੰਮਤੀ ਹੈ ਤੇ 5 ਲੱਖ ਸਾਡੇ ਵੱਲੋਂ ਆਊਗਾ, ਤੇ 5 ਉਹਨਾਂ ਵੱਲੋਂ ਹੋ ਜਾਣਾ, 8 ਹੋ ਜਾਣਾ, 8 ਲੱਖ ਰੁਪਈਆ ਜਿੱਥੇ ਮਰਜ਼ੀ ਲਾਇਓ।
8 ਲੱਖ ਦਾ ਕੀ ਹੁੰਦਾ ਚਾਚਾ? ਮੈਂ ਕੋ ਕੀ ਕਿੱਥੇ ਲਾਏਗਾ ਪਿੰਡ 'ਚ, ਦੱਸ?
ਮੁੜ ਕੇ ਮਿਲਣਾ ਤੇ ਹੈਗਾ ਨਾ, ਜੋ ਮਰਜ਼ੀ ਬਣਾ ਲਓ।
ਸਰਬਸੰਮਤੀ ਹੋ ਜੇ ਉਹ ਤੇ ਮਿਲਣਾ, ਤੇ ਓਦਾਂ ਕੱਖ ਵੀ ਨਹੀਂ ਮਿਲਣਾ।
ਉਹ ਮੈਂ ਤੇ ਆਹਨਾ 8 ਲੱਖ ਜਿਹੜਾ ਮਿਲਦਾ ਨਾ, ਕੋਈ 10 ਕੁ ਕੁੜੀਆਂ ਦੇ ਗਰੀਬਾਂ ਦੀਆਂ ਵਿਆਹ ਹੀ ਕਰਾ ਦੇ, ਤੇਰੀ ਬੱਲੇ ਬੱਲੇ ਹੋ ਜਾਣੀ। ਹੋਰ ਤੇ ਕੱਖ ਨਹੀਂ ਬਣਨਾ, ਨਾ ਤੇਰੀ 8 ਲੱਖ 'ਚ ਕੋਈ ਗਲੀ ਬਣਨੀ, ਇੱਕ ਦੀ ਬਣਾਏਗਾ ਤੇ ਦੂਜਾ ਨਾਰਾਜ਼।
ਪੁੱਤ, ਇਹੋ ਤੇ ਕਰਕੇ ਨਹੀਂ ਮਿਲਦੇ।
ਬਣ ਜਾਣਗੇ ਉਦੋਂ ਉਹ ਨਹੀਂ ਮਿਲਦੇ ਹੁੰਦੇ, ਸਭ
ਮੀਟਿੰਗ ਤੇ ਇਸੇ ਕਰਕੇ ਸੱਦਣੀ ਵੀ ਜੋ ਤੁਸੀਂ ਆਖੋਗੇ ਉਹੀ ਹੀ ਹੋਊਗਾ। ਜੋ ਤੁਸੀਂ ਆਖ ਦੋਗੇ ਉਹ ਹੋ ਜੂ।
ਤੁਹਾਡੀ ਸਲਾਹ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਬਣਾ ਲਿਆਵਾਂ। ਮੈਂ ਤਾਂ ਤੁਸੀਂ ਘਰ ਚੱਲੋ, ਮੈਂ ਆ ਗਿਆ ਬਸ।
ਨਹੀਂ, ਨਹੀਂ, ਹੁਣ ਤੂੰ ਏਦਾਂ ਕਰ, ਤੂੰ ਮੇਰਾ ਪੁੱਤ ਬਣਾ ਲਿਆ, ਅਸੀਂ ਗਾਲੜੇ ਡੇਰਿਆਂ 'ਚ ਹੋ ਆਈਏ ਓਨਾ ਚਿਰ।
ਕਸੂਰ ਤੇ ਉਹਦਾ ਵੀ ਕੋਈ ਨਹੀਂ, ਇਹਦੀ ਬ੍ਰੇਕ ਹੀ ਘੱਟ ਲੱਗਣ ਡਈ ਆ। ਉਹਦੇ ਕੋਲ ਵੱਜੀ ਨਹੀਂ ਕਿਤੇ ਤੇ ਉਹਨੇ ਉੱਚ ਮਾਰਤਾ।
ਅੱਛਾ, ਉਹ ਮੁੰਡਾ ਗਾੜੀ ਮੋਟਰਸਾਈਕਲ ਤੇ ਕਿ ਸਕੂਟਰ ਤੇ?
ਆਹੋ, ਸ਼ੁਕਰ ਆ ਕਿਤੇ ਉੱਚ ਹੀ ਵੱਜ ਗਈ, ਕਿਤੇ ਗੱਡੀ ਗੁੱਡੀ 'ਚ ਨਹੀਂ ਵੱਜੀ।
ਲੈ, ਤੂੰ ਭਰਾਵਾ ਬ੍ਰੇਕ ਬਰਾਕ ਠੀਕ ਕਰਾ ਇਹਦੀ।
ਆ ਮੈਂ ਚੱਲਾ, ਕੀਤਾ ਮਿਸਤਰੀ ਨੂੰ ਫੋਨ, ਆਂਦਾ ਆ ਜਾ।
ਚੱਲ ਠੀਕ ਆ।
ਮੈਂ ਆਂਦਾ ਤੁਸੀਂ ਚਲੋ ਚਾਹ ਪਾਣੀ ਪੀਓ, ਮੈਂ ਆ ਜਾਣਾ ਹੁਣੇ।
ਤੂੰ ਅਸੀਂ ਗਾੜੀਏ ਡੇਰੇ 'ਚ ਹੋ ਆਉਨੇ ਆ, ਉਦੋਂ ਨੂੰ ਤੂੰ ਬਣਾ ਲਿਆਉਣੀ ਆ।
ਚੱਲ ਏਦਾਂ ਕਰ ਲਓ।
ਆਉਂਦੇ ਆ, ਵੇਖ ਲਾਂਗੇ, ਕੋਈ ਨਹੀਂ, ਬਵਾਂਗੇ।
ਚਲੋ ਠੀਕ ਆ।
ਆਹੋ। ਜੇ ਟਾਈਮ ਲੱਗ ਗਿਆ ਸਾਡਾ, ਜੇ ਉੱਥੇ ਜ਼ਿਆਦਾ ਟਾਈਮ ਲੱਗ ਗਿਆ ਤੇ ਫੇਰ ਨਹੀਂ, ਜੇ ਸਾਡਾ ਟਾਈਮ ਛੇਤੀ ਵਿਹਲੇ ਹੋ ਗਏ ਤੇ ਫੇਰ ਆ ਜਾਵਾਂਗੇ।
ਚੱਲ ਕੋਈ ਨਹੀਂ, ਚੰਗਾ। ਆਹੋ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਓਕੇ।
ਤੁਹਾਡੀਆਂ ਹੀ ਆ ਵੋਟਾਂ।